ਗੱਲ ਕਰਾਂਗੇ master cadre ਭਰਤੀ ਤੇ ਲੈਕਚਰਰ ਭਰਤੀ ਅ, ਦੋ ਹਜ਼ਾਰ ਪੱਚੀ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਵੀ ਜਿੱਥੇ ਯੂਨੀਅਨ ਬਹੁਤ ਸਾਰਾ ਸੰਘਰਸ਼ ਕਰ ਰਹੀ ਹੈ, ਸੋ ਤਿੰਨ ਸਾਲਾਂ ਤੋਂ ਜਿਹੜੀ master cadre ਦੀ ਜਾਂ ਭਰਤੀ ਨਹੀਂ ਆ ਰਹੀ ਤੇ ਲੈਕਚਰਰ ਦੀਆਂ ਆਲਰੇਡੀ ਜਿਹੜੀਆਂ ਭਰਤੀਆਂ ਕੱਢ ਕੇ ਤੇ ਉਹਨਾਂ ਦਾ ਕੁਛ ਅਤਾ ਪਤਾ ਨਹੀਂ, ਉਸੇ ਦੇ ਤੌਰ ਤੇ ਬਾਰ-ਬਾਰ ਯੂਨੀਅਨ ਪ੍ਰੋਟੈਸਟ ਕਰ ਰਹੀ ਸੀ। ਸੋ ਪ੍ਰੋਟੈਸਟ ਕਰਦੇ ਕਰਦੇ ਯੂਨੀਅਨ ਨੂੰ ਮੀਟਿੰਗਾਂ ਮਿਲੀਆਂ ਤੇ ਮੀਟਿੰਗ ਰੱਦ ਗਈ। ਹੁਣ ਵੀ ਜਿਹੜੀ ਮੀਟਿੰਗ ਅੱਠ ਤਰੀਕ ਦੀ ਮਿਲੀ ਹੋਈ ਹੈ, ਪਰ ਹੁਣ ਉਹ ਮੀਟਿੰਗ ਹੁੰਦੀ ਆ ਜਾਂ ਨਹੀਂ ਹੁੰਦੀ, ਉਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਇੱਕ ਗੱਲ ਕਹਿ ਦਿੱਤੀ ਹੈ, ਕਿਉਂਕਿ ਆਲਰੇਡੀ ਹੀ ਤੇਰਾਂ ਅਪ੍ਰੈਲ ਨੂੰ ਜਿਹੜਾ ਯੂਨੀਅਨ ਵੱਲੋਂ ਇੱਕ ਧਰਨਾ ਐਲਾਨਿਆ ਗਿਆ। ਸੋ ਉਹਨਾਂ ਨੇ ਇੱਕ ਗੱਲ ਕੱਲ੍ਹ ਹੀ ਜਿਹੜੀ ਹੋ ਸਕਦਾ ਐਪਰਲ ਫੂਲ ਬਣਾਇਆ ਹੋਵੇ ਸਟੂਡੈਂਟਾਂ ਨੂੰ, ਭਾਵ ਬੇਰੁਜ਼ਗਾਰਾਂ ਨੂੰ, ਕਿਉਂਕਿ ਉਹ ਕਹਿੰਦੇ ਅਸੀਂ master cadre ਤੇ ਲੈਕਚਰਰ ਦੀ ਭਰਤੀ, ਕਿਉਂਕਿ ਪਿੱਛੇ ਇਹਨਾਂ ਨੇ ਸੱਤ ਸੌ ਨਿਯੁਕਤੀ ਪੱਤਰ ਹੁਣ ਪਿਛਲੀ ਜਿਹੜੇ ਈਟੀਟੀ ਵਾਲਿਆਂ ਦੇ ਸ਼ਾਇਦ ਵੰਡੇ ਆ, ਤਾਂ ਇਹ ਕਹਿੰਦੇ ਵੀ ਅਸੀਂ ਨਵੀਂ ਭਰਤੀ master cadre ਤੇ ਲੈਕਚਰਰ ਦੀ ਜਲਦੀ ਲੈ ਕੇ ਆ ਰਹੇ ਹਾਂ। ਪਰ ਉਹ ਜਲਦੀ ਆ ਕਦੋਂ ਰਹੀ ਹੈ, ਉਹ ਜਲਦੀ ਸ਼ਬਦ ਗਿਆ ਕਿੱਥੇ? ਕਿਉਂਕਿ ਇਹ ਗੱਲਾਂ ਪਹਿਲਾਂ ਵੀ ਕਹਿ ਚੁੱਕੇ ਨੇ। ਸੋ master cadre ਭਰਤੀ ਬਾਰੇ ਵੀ ਜਿਹੜੀ ਗੱਲ ਸਿੱਖਿਆ ਮੰਤਰੀ ਦੇ ਮੂੰਹ ਚੋਂ ਨਿਕਲੀ ਹੈ, ਹੁਣ ਇਹ ਗੱਲ ਨਿਕਲੀ ਕਿਉਂ ਹੈ? ਇਹ ਗੱਲ ਨਿਕਲਣ ਦਾ ਕਾਰਨ ਵੀ ਯੂਨੀਅਨ ਹੈ। master cadre ਯੂਨੀਅਨ ਦੇ ਜਿਹੜੇ ਸੂਬਾ ਪ੍ਰਧਾਨ ਜਸਵੰਤ ਸਿੰਘ ਘੁਬਾਇਆ, ਉਹਨਾਂ ਨੇ ਵੀਡੀਓ ਪਾ ਕੇ ਦੱਸੀ ਹੈ ਵੀ ਇੰਨੀ ਜਲਦੀ ਨਹੀਂ ਆ ਸਕਦੀ ਭਰਤੀ, ਪਰ ਫਿਰ ਵੀ ਸਾਨੂੰ ਪੋਜ਼ੀਟਿਵ ਸੋਚਦੇ ਹੋਏ ਸੰਘਰਸ਼ ਕਰਨਾ ਪੈਣਾ ਤੇ ਸੰਘਰਸ਼ ਦੇ ਨਾਲ ਜੁੜਿਆ ਰਹਿਣਾ ਚਾਹੀਦਾ, ਫਿਰ ਹੀ ਕਿਤੇ ਨਾ ਕਿਤੇ ਜਾ ਕੇ ਭਰਤੀ ਹੋਊਗੀ। ਜੇਕਰ ਅੱਠ ਅੱਠ ਤਰੀਕ ਦੀ ਮੀਟਿੰਗ 'ਚ ਕੋਈ ਸਾਨੂੰ ਸਿੱਟਾ ਨਹੀਂ ਮਿਲਦਾ ਤਾਂ ਤੇਰਾਂ ਅਪ੍ਰੈਲ ਦਾ ਧਰਨੇ ਲਈ ਜਾਰੀ ਜਿਹੜਾ ਰਹੂਗਾ। ਤੇ ਇਸ ਤੋਂ ਇਲਾਵਾ ਇੱਕ ਗੱਲ ਹੋਰ ਹੈਗਾ, ਤੁਸੀਂ ਧਿਆਨ 'ਚ ਰੱਖਣੀ ਹੈ ਕਿ ਸਾਨੂੰ ਕਲੈਰੀਫਾਈ ਤਾਂ ਹੋ ਜਾਏ ਨਾ ਵੀ ਪਚਵੰਜਾ ਪਰਸੈਂਟ ਰੱਦ ਕਰਨ ਜਾ ਰਹੇ ਹੈ, ਤੇ ਇਸ ਤੋਂ ਇਲਾਵਾ ਓਵਰੇਜ ਦੀ ਜਿਹੜੀ ਗੱਲ ਚੱਲ ਰਹੀ ਹੈਗੀ ਹੈ ਤੇ ਕਿੰਨੀ ਭਰਤੀ ਆਉਣ ਜਾ ਰਹੀ ਹੈ ਐਸਐਸਟੀ ਪੰਜਾਬੀ ਵਾਲਿਆਂ ਵਾਸਤੇ ਜਾਂ ਹੋਰ ਕੋਰਸਾਂ, ਇਸ ਦੀ ਚੀਜ਼ ਦੀ ਇੱਕ ਵਾਰੀ ਕਲੈਰਿਟੀ ਤਾਂ ਹੋਵੇ, ਫਿਰ ਤਾਂ ਅਸੀਂ ਮੰਨ ਲਈਏ ਵੀ ਭਰਤੀ ਜਲਦੀ ਆਉਣ ਜਾ ਰਹੀ ਹੈ। ਐਦਾਂ ਕਹਿਣ ਨਾਲ ਭਰਤੀ ਕਿਵੇਂ ਆ ਜਾਏਗੀ? ਠੀਕ ਹੈ, ਕਹਿਣ ਨਾਲ ਤਾਂ ਵੀ ਤੁਸੀਂ ਦੇਖੋ ਇਸ ਸਰਕਾਰ ਨੇ ਬਹੁਤ ਕੁਝ ਕਿਹਾ ਸੀ, ਠੀਕ ਹੈ, ਪਰ ਉਹ ਕਹਿਣਾ ਤਾਂ ਗੱਲਾਂ ਕਹਿਣ ਦੀਆਂ ਕੁਛ ਤੇ ਉਹ ਕਹਿੰਦੇ ਵੀ ਇਹ ਤਾਂ ਕਹਿੰਦੇ ਜਿਵੇਂ ਉਹ ਗੱਲ ਹੋਈ ਵੀ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਦੰਦ ਹੋਰ। ਸੋ ਗੱਲਾਂ ਕਹਿਣ ਦੇ ਨਾਲ ਹੀ ਭਰਤੀ ਨਹੀਂ ਆਉਣ ਵਾਲੀ, ਤਾਂ ਇਸ ਲਈ ਵੀ ਯੂਨੀਅਨ ਦਾ ਸਾਥ ਦਿਓ। ਜੇਕਰ ਤੁਸੀਂ ਤਿਆਰੀ ਕਰ ਰਹੇ ਹੋ, ਆਪਣੇ ਚੈਨਲ ਤੇ ਫ੍ਰੀ ਕਲਾਸਾਂ ਪੰਜਾਬੀ master cadre ਦੀ ਡੇਲੀ ਪੰਜ ਵਜੇ ਲਾਈਵ ਕਲਾਸ ਚੱਲਦੀ ਹੈ, ਐਸਐਸਟੀ ਸੌਰੀ ਐਸਐਸਟੀ, ਠੀਕ ਹੈ, ਐਸਐਸਟੀ ਡੇਲੀ ਪੰਜ ਵਜੇ ਲਾਈਵ ਚੱਲਦੀ ਹੈਗੀ ਹੈ ਤੇ ਰਾਤੀ ਸਾਢੇ ਅੱਠ ਵਜੇ ਪੰਜਾਬੀ master cadre ਦੀ ਕਲਾਸ ਚੱਲਦੀ ਹੈ। ਇਸ ਤੋਂ ਇਲਾਵਾ ਤੁਸੀਂ ਥਿਉਰੀ 'ਚ ਕਨਸੈਪਟ ਵਾਈਜ਼ ਸਾਰੀਆਂ ਚੀਜ਼ਾਂ ਦੀ ਤਿਆਰੀ ਕਰਨੀ ਹੋ ਤਾਂ ਆਪਣੇ ਕੋਰਸ ਹੈਗੇ, ਇਹਨਾਂ ਕੋਰਸਾਂ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਤਿਆਰੀ ਤਾਂ ਭਰਤੀ ਤੋਂ ਪਹਿਲਾਂ ਹੀ ਕਰਨੀ ਪੈਣੀ ਹੈ। ਹੁਣ ਬਹੁਤ ਸਾਰੇ ਸਟੂਡੈਂਟ ਇਹ ਕਹਿੰਦੇ ਵੀ ਤੁਸੀਂ ਕੋਰਸ ਕਿਉਂ ਵੇਚਦੇ ਹੋ? ਬਈ ਕੋਰਸ ਜਿੱਦੇ ਭਰਤੀ ਆ ਗਈ ਉਦੋਂ ਕੋਰਸ ਥੋੜ੍ਹੀ ਵੇਚੇ ਜਾਣਗੇ। ਤਿਆਰੀ ਕਰਨ ਵਾਸਤੇ ਛੇ ਛੇ ਮਹੀਨੇ ਚਾਹੀਦੇ ਆ ਜਿਹਨੇ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਆ, ਠੀਕ ਹੈ। ਤੇ ਇਸ ਲਈ ਬਹੁਤ ਸਾਰੇ ਨੈਗੇਟਿਵ ਉਹ ਕਰਦੇ ਕਿ ਅਸੀਂ ਯੂਨੀਅਨ ਦਾ ਸਾਥ ਨਹੀਂ ਦਿੰਦੇ। ਸੋ ਭਾਈ ਉਹ ਦੂਰ ਰਹੋ ਆਪਣੇ ਤੋਂ, ਠੀਕ ਹੈ, ਆਪਣੇ ਤੋਂ ਦੂਰ ਰਹੋ। ਮੈਂ ਬਾਰ-ਬਾਰ ਕਹਿਣਾ, ਤਾਂ ਚੈਨਲ ਤੋਂ ਹੀ ਦੂਰ ਰਹੋ ਵੀ ਜਿਨ੍ਹਾਂ ਨੂੰ ਆਪਣਾ ਇਹ ਲੱਗਦਾ ਕਿ ਅਸੀਂ ਕੋਰਸ ਵੇਚਦੇ ਹਾਂ, ਕਿਉਂਕਿ ਸਾਡਾ ਹੱਕ ਹੈ ਕੋਰਸ ਵੇਚਣਾ। ਸਾਡਾ ਇੱਥੇ ਵਪਾਰ ਕਰ, ਮਤਲਬ ਵਪਾਰ ਨਹੀਂ ਕਹਿ ਸਕਦੇ, ਰੁਜ਼ਗਾਰ ਕਰਨਾ ਜਾਂ ਕੋਈ ਵਪਾਰ ਵੀ ਕਹਿ ਸਕਦੇ। ਸਾਨੂੰ ਸੰਵਿਧਾਨ ਨੇ ਇੱਕ ਉਹ ਦਿੱਤਾ ਹੋਇਆ ਹੈ, ਸਾਨੂੰ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਕਿ ਅਸੀਂ ਕੋਈ ਵੀ ਆਪਣਾ ਨਿੱਜੀ ਧੰਦਾ ਕੋਈ ਵੀ ਕਰ ਸਕਦੇ ਹਾਂ, ਇਹਦੇ ਵਿੱਚ ਸਾਨੂੰ ਕੋਈ ਰੋਕ ਨਹੀਂ ਸਕਦਾ। ਪਰ ਜਿਹੜੇ ਕੁਛ ਨੈਗੇਟਿਵ ਕਮੈਂਟ ਕਰਕੇ ਕਹਿੰਦੇ ਆ ਤੁਸੀਂ ਸਟੂਡੈਂਟ ਨੂੰ ਮਿਸਗਾਈਡ ਕਰਦੇ ਹੋ, ਇੱਦਾਂ ਕਰ ਰਹੇ ਹੋ, ਉਹ ਇਸ ਵੀਡੀਓ ਤੋਂ ਦੂਰ ਰਹਿਣ। ਸੋ ਧੰਨਵਾਦ, ਇਹ ਜਾਣਕਾਰੀ ਸੀ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਇਹ ਕੋਰਸ ਆਪਣੇ ਤੁਹਾਡੇ ਸਾਹਮਣੇ ਹੈਗੇ, ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਆਪਣੀ ਬੈਸਟ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ, ਚਾਹੇ ਐਸਐਸਟੀ ਹੈ ਚਾਹੇ ਪੰਜਾਬੀ master cadre ਹੈ, ਠੀਕ ਹੈ। ਇਸ ਤੋਂ ਇਲਾਵਾ ਫ੍ਰੀ ਕਲਾਸਾਂ ਜਿਹੜੀਆਂ ਐਮਸੀਕਿਊ ਲੈਵਲ ਦੀਆਂ ਡੇਲੀ ਪੰਜ ਵਜੇ ਕਲਾਸ ਚੱਲਦੀ ਹੈਗੀ ਹੈ ਵੀ ਆਪਣੀ ਕਿੱਥੇ ਚੱਲਦੀ ਹੈਗੀ ਹੈ ਵੀ ਡੇਲੀ ਪੰਜ ਵਜੇ YouTube channel ਦੇ ਉੱਪਰ, ਇਸੇ ਚੈਨਲ ਦੇ ਉੱਪਰ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ। ਕਿੰਨੇ ਵਜੇ ਚੱਲਦੀ ਹੈ? ਪੰਜ ਵਜੇ S S T master cadre M C Q level free class ਹੈ ਤੇ ਰਾਤੀ ਜਿਹੜੀ ਸਾਢੇ ਅੱਠ ਪੰਜਾਬੀ master cadre. ਜੇਕਰ ਤੁਸੀਂ ਫ੍ਰੀ WhatsApp group 'ਚ ਜੁੜਨਾ ਚਾਹੁੰਦੇ ਹੋ, ਨੰਬਰ ਹੋਊਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਹ 'ਤੇ ਮੈਸੇਜ ਕਰਨਾ, ਆਪਣਾ ਨਾਮ ਲਿਖ ਕੇ, ਸਬਜੈਕਟ ਲਿਖ ਕੇ, ਡਿਸਟ੍ਰਿਕਟ ਲਿਖ ਕੇ, ਜੈਂਡਰ ਲਿਖ ਕੇ, ਤੁਹਾਨੂੰ ਫ੍ਰੀ WhatsApp group ਦੇ ਵਿੱਚ ਐਡ ਕਰ ਲਿਆ ਜਾਏਗਾ। ਧੰਨਵਾਦ।